ਉਤਰੈ। ਉਹਨੂੰ ਫਿਰ ਅਵਗਤ ਰੂਪ ਦੇ ਵਿੱਚ ਉਹਦੀ ਨਾ ਮੁਕਤੀ ਨਹੀਂ ਹੁੰਦੀ, ਗਤੀ ਨਹੀਂ ਹੁੰਦੀ, ਫਿਰ ਉਹ ਉੱਥੇ ਹੀ ਘੁੰਮਦਾ ਫਿਰਦਾ। ਜਿਵੇਂ ਕੋਈ ਕਹਿੰਦੇ ਉਹਨੂੰ ਫਲਾਨਾ ਚਿੰਬੜ ਗਿਆ, ਉਹਨੂੰ ਫਲਾਨਾ ਚਿੰਬੜ ਗਿਆ, ਵੀ ਉਹ ਚਿੰਬੜਨਾ ਹੀ ਸੀ ਜਦ ਹੁਣ ਜਿਉਂਦੇ ਜੀ ਤੇ ਨਹੀਂ, ਉਹ ਰੱਬ ਨਾਲ ਨਹੀਂ ਚਿੰਬੜ ਗਿਆ। ਜਿਹੜਾ ਰੱਬ ਨਾਲ ਨਹੀਂ ਚਿੰਬੜਦਾ, ਫਿਰ ਉਹ ਲੋਕਾਂ ਨੂੰ ਚਿੰਬੜਦਾ ਫਿਰਦਾ। ਇੱਦਾਂ ਹੀ ਹੈ, ਸਿੱਧੀਆਂ ਵਿਚਾਰਾਂ ਨੇ। ਜਿਉਂਦੇ ਜੀ ਰੱਬ ਦੇ ਚਰਨਾਂ ਨਾਲ ਚਿੰਬੜ ਜਾਓ, ਚਿੰਬੜ ਜਾਵੇ ਤੇ ਫਿਰ ਇਹਦੇ ਤੋਂ ਡਰ ਨਹੀਂ ਲੱਗੇਗਾ। ਮੁਰਦੇ ਤੋਂ ਡਰ ਕਿਉਂ ਲੱਗਦਾ? ਵੀ ਚਿੰਬੜ ਨਾ ਜਾਵੇ। ਇੱਦਾਂ ਹੀ ਹੈ। ਮੁਰਦੇ ਤੋਂ ਲੋਕੀ ਪਰੇ ਪਰੇ ਨੂੰ ਹੁੰਦੇ ਨੇ, ਨਹਾਉਣ ਵੇਲੇ ਪਰੇ ਨੂੰ ਹੁੰਦੇ ਨੇ, ਹੱਥ ਨਹੀਂ ਲਾਉਂਦੇ। ਪਤਾ ਨਹੀਂ ਉਹਨਾਂ ਨੂੰ ਲੱਗਦਾ ਵੀ ਇਹ ਚਿੰਬੜ ਨਾ ਜਾਵੇ ਕਿਧਰੇ, ਪਤਾ ਨਹੀਂ ਇਹ ਮੇਰੇ ਵਿੱਚ ਨਾ ਆ ਜਾਏ, ਇੱਦਾਂ ਦਾ ਡਰ ਜਿਹਾ ਲੱਗਾ ਰਹਿੰਦਾ। ਤੇ ਕੋਈ ਨਹੀਂ ਉਹਨੇ ਚਿੰਬੜਨਾ, ਆਪਾਂ ਚਿੰਬੜਨਾ ਸੀ ਰੱਬ ਨਾਲ, ਆਪਾਂ ਚਿੰਬੜੇ ਨਹੀਂ ਤੇ ਫਿਰ ਉਹਦਾ ਇੱਕ ਡਰ ਹੀ ਭੂਤ ਦੇ ਰੂਪ ਦੇ ਵਿੱਚ ਸਾਨੂੰ ਚਿੰਬੜਿਆ ਰਹਿੰਦਾ। ਉੱਦਾਂ ਉਹਨੇ ਕੀ ਚਿੰਬੜਨਾ, ਉਹ ਤੇ ਗਿਆ। ਬਸ ਉਹਦਾ ਇੱਕ ਡਰ ਜਿਹਾ ਜਿਹੜਾ ਹੈ ਨਾ, ਉਹ ਇੱਕ ਡਰ ਹੀ ਪ੍ਰੇਤ ਹੈ, ਭੂਤ ਹੈ। ਹੋਰ ਭੂਤ ਕਿਹਨੂੰ ਕਹਿੰਦੇ ਨੇ? ਹੋਰ ਸਿੰਗ ਲਾ ਕੇ ਥੋੜ੍ਹਾ ਭੂਤ ਨੇ ਸਾਡੇ ਘਰ ਆਉਣਾ। ਜਦੋਂ ਕਿਸੇ ਨੂੰ ਡਰ ਲੱਗਦਾ, ਮਤਲਬ ਕਿਸੇ ਨੇ ਭੂਤ ਪ੍ਰੇਤ ਦੇ ਦਰਸ਼ਨ ਕਰਨੇ ਹੋਣ ਤੇ ਉਹ ਕਿਸੇ ਡਰੇ ਹੋਏ ਕੰਬਦੇ ਬੰਦੇ ਨੂੰ ਦੇਖ ਲਵੇ, ਬਸ ਇਹੀ ਡਰ ਦੀ ਨਿਸ਼ਾਨੀ ਜਿਹੜੀ ਹੈ, ਭੂਤ ਦੀ ਨਿਸ਼ਾਨੀ। ਹੋਰ ਭੂਤ ਕਿੱਦਾਂ ਦਾ ਹੁੰਦਾ ਹੈ? ਇਹੀ ਹੈ, ਜਿਹੜਾ ਬੰਦਾ ਡਰੀ ਜਾਂਦਾ ਹੈ, ਭਰਮ ਦੇ ਵਿੱਚ ਪਿਆ ਹੀ ਰਹਿੰਦਾ ਹੈ ਔਰ ਵਹਿਮ ਕਰੀ ਜਾਂਦਾ ਹੈ, ਸਮਝੋ ਉਹਨੂੰ ਚਿੰਬੜਿਆ ਹੋਇਆ ਭੂਤ। ਇਸ ਤਰ੍ਹਾਂ ਦਾ ਭੂਤ ਹੈ, ਡਰ ਰੂਪੀ ਭੂਤ ਹੈ। ਹੋਰ ਦੂਜੇ ਭੂਤ ਪ੍ਰੇਤ ਦੇ ਬਾਣੀ ਦੀ ਇਹ ਜਿਹੜੀ ਵਿਚਾਰ ਬੜੀ ਲੰਬੀ ਹੋ ਸਕਦੀ ਹੈ, ਸਮਾਂ ਨਹੀਂ ਇਜਾਜ਼ਤ ਦਿੰਦਾ ਵੀ ਉਹ ਭੂਤ ਨੂੰ ਨਹੀਂ ਕਿਹਾ। ਕੋਈ ਜਿਉਂਦੇ ਜੀ ਵੀ ਭੂਤ ਸਾਨੂੰ ਚਿੰਬੜੇ ਹੁੰਦੇ ਨੇ, ਜਿੱਦਾਂ ਲੋਕ ਕਹਿੰਦੇ ਨੇ ਵੀ ਮੈਨੂੰ ਫਲਾਨੇ ਬੰਦੇ ਨੇ ਬੜਾ ਤੰਗ ਕੀਤਾ, ਮੈਨੂੰ ਤੇ ਮੇਰੇ ਪਰਿਵਾਰ ਨੇ ਤੰਗ ਕੀਤਾ, ਮੈਨੂੰ ਤੇ ਇਹ ਭੂਤ ਬਣ ਕੇ ਚਿੰਬੜੇ ਹੋਏ ਨੇ, ਕਹਿ ਦਿੰਦੇ ਆ ਨਾ। ਮਤਲਬ ਜਿਹੜਾ ਬੰਦਾ ਦੁੱਖ ਦਿੰਦਾ, ਤਕਲੀਫ ਦਿੰਦਾ, ਡਰ ਵਿੱਚ ਪਾਈ ਰੱਖਦਾ, ਪਰੇਸ਼ਾਨ ਕਰਦਾ, ਪਰੇਸ਼ਾਨੀ ਦਾ ਨਾਮ ਹੀ ਭੂਤ ਹੈ। ਚਾਹੇ ਉਹ ਕੋਈ ਪਰਿਵਾਰ ਦੇ ਵਿੱਚੋਂ ਜੀ ਦੇ ਦੇਵੇ, ਚਾਹੇ ਕੋਈ ਰਿਸ਼ਤੇਦਾਰ ਦੇ ਦੇਵੇ, ਚਾਹੇ ਮਿੱਤਰ ਦੇ ਦੇਵੇ, ਚਾਹੇ ਕੋਈ ਗੁਆਂਢੀ ਦੇ ਦੇਵੇ, ਚਾਹੇ ਕੋਈ ਦੇ ਦੇਵੇ, ਉਹ ਡਰ, ਉਹ ਪਰੇਸ਼ਾਨੀ ਭੂਤ ਦੇ ਰੂਪ ਦੇ ਸਾਨੂੰ ਪਰੇਸ਼ਾਨੀ ਕਰਦੀ ਹੈ।